ਆਪ ਸਾਰਿਆਂ ਨੂੰ ਮੇਰੇ ਵੱਲੋਂ ਗੁਰੂ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਨੇ ਚੈਨਲ ਨੂੰ subscribe ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ ਅਤੇ ਪ੍ਰੋਗਰਾਮ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਅੱਜ ਦੀਆਂ ਕੁਝ ਅਹਿਮ ਖਬਰਾਂ ਹਨ ਜਿਨ੍ਹਾਂ ਦਾ ਵਿਸ਼ਲੇਸ਼ਣ ਕਰਨਾ ਜ਼ਰੂਰੀ ਹੈ, ਜਿਨ੍ਹਾਂ ਨੂੰ ਹੰਗਾਲਣਾ ਜ਼ਰੂਰੀ ਹੈ। ਭਾਰਤ ਦੀਆਂ ਤਿੰਨੇ ਸੈਨਾਵਾਂ, ਜਲ ਸੈਨਾ, ਥਲ ਸੈਨਾ ਤੇ ਹਵਾਈ ਸੈਨਾ ਦੇ ਸਾਂਝੇ ਮੁਖੀ ਯਾਨੀ ਕਿ C D F chief general, ਭਾਵ ਕਿ ਚੀਫ ਆਫ ਡਿਫੈਂਸ ਸਟਾਫ ਦੇ ਜਨਰਲ ਅਨਿਲ ਚੌਹਾਨ ਵੱਲੋਂ ਇੱਕ ਵੱਡੀ ਚੇਤਾਵਨੀ ਆਪਣੇ ਹੀ ਮੁਲਕ ਭਾਰਤ ਨੂੰ ਦਿੱਤੀ ਹੈ। ਭਾਰਤ ਸਰਕਾਰ ਨੂੰ ਚੇਤਾ ਕਰਾਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਗੁਆਂਢੀ ਤਿੰਨ ਮੁਲਕ ਚੀਨ, pakistan ਅਤੇ ਬੰਗਲਾਦੇਸ਼, ਇਹਨਾਂ ਦਾ ਗੱਠਜੋੜ ਦਿਨੋਂ ਦਿਨ ਹੋਰ ਮਜ਼ਬੂਤ ਹੋ ਰਿਹਾ ਹੈ, ਜੋ ਸਾਡੇ ਲਈ ਇੱਕ ਖਤਰੇ ਦਾ ਅਲਾਰਮ ਹੈ। ਸਾਡਾ ਕੰਮ ਹੈ ਉਹਨਾਂ ਦੇ ਬਿਆਨ ਨੂੰ ਹੰਗਾਲਣਾ, ਉਸ ਦੀ ਤਹਿ ਵਿੱਚ ਜਾ ਕੇ ਇਹ ਦੇਖਣਾ ਕਿ ਜਿਹੜਾ ਭਾਰਤ ਨਿਹੱਥੇ ਸਿੱਖਾਂ ਦਾ ਥਾਂ ਥਾਂ ਤੇ ਸ਼ਿਕਾਰ ਖੇਡਦਾ ਹੈ, ਇਸ ਦੀ ਫੌਜ ਦੀ ਅੰਦਰੂਨੀ ਹਾਲਤ ਕੀ ਹੈ। ਜਿਸ ਵਿਰੁੱਧ ਲੜਾਈ ਹੋਵੇ, ਚਾਹੇ ਉਹ ਹਥਿਆਰਬੰਦ ਹੋਵੇ ਤੇ ਚਾਹੇ ਸ਼ਾਂਤਮਈ ਮੁਜ਼ਾਹਰੇ ਤੇ ਵੋਟਾਂ ਪੈਂਦੀਆਂ ਹੋਣ, ਸਾਨੂੰ ਆਪਣੇ ਦੁਸ਼ਮਣ ਦੇ ਗੁਣ, ਔਗਣ ਅਤੇ ਤਾਕਤ ਅਤੇ ਕਮਜ਼ੋਰੀਆਂ, ਇਹਨਾਂ ਚੌਹਾਂ ਚੀਜ਼ਾਂ ਦਾ ਪਤਾ ਹੋਣਾ ਬੜਾ ਜ਼ਰੂਰੀ ਹੈ। ਆਓ ਉਸ ਦੇ ਬਿਆਨ ਦੀ ਤਹਿ ਵਿੱਚ ਜਾਈਏ। ਜਨਰਲ ਚੌਹਾਨ ਅੱਗੇ ਜਾ ਕੇ ਹੋਰ ਵਿਸਥਾਰ ਦਿੰਦਾ ਹੈ। ਉਸ ਦਾ ਕਹਿਣਾ ਹੈ, ਸਾਨੂੰ ਉੱਤਰ ਵਾਲੇ ਪਾਸੇ ਧਿਆਨ ਦੇਣ ਦੀ ਲੋੜ ਨਹੀਂ, ਸਾਨੂੰ ਸਮੁੰਦਰ ਨਾਲ ਲੱਗਦੇ ਭਾਰਤ ਦੇ ਸਰਹੱਦੀ ਖੇਤਰਾਂ ਦੇ ਉੱਤੇ ਨਿਗਾਹ ਰੱਖਣੀ ਪੈਣੀ ਹੈ। ਇਸ ਦਾ ਅਰਥ ਇਹ ਵੀ ਹੋ ਸਕਦਾ ਕਿ ਸਰਕਾਰ ਕਸ਼ਮੀਰ ਵਾਲੇ ਪਾਸੇ ਧਿਆਨ ਘੱਟ ਦੇਵੇ ਜਾਂ ਪੰਜਾਬ ਵਾਲੇ ਪਾਸੇ ਧਿਆਨ ਘੱਟ ਦੇਵੇ, ਕਿਉਂਕਿ ਦੋਵੇਂ ਖਿੱਤੇ ਉੱਤਰ ਵਾਲੇ ਪਾਸੇ ਹਨ ਅਤੇ ਲਦਾਖ ਵੀ ਉੱਤਰ ਦੇ ਵਿੱਚ ਹੈ। ਇਸ ਸਥਾਨ ਤੇ ਚੀਨ ਦਾ ਮਿਲਟਰੀ ਬੇਸ ਬਹੁਤ ਮਜ਼ਬੂਤ ਹੈ। ਉਹ ਭਾਰਤ ਨੂੰ ਇੱਕ ਇੰਚ ਵੀ ਅੱਗੇ ਵਧਣਾ ਤਾਂ ਦੂਰ ਦੀ ਗੱਲ, ਉਸ ਸਰਹੱਦ ਦੇ ਨੇੜੇ ਜਾ ਕੇ ਖੰਘਣ ਦੀ ਵੀ ਇਜਾਜ਼ਤ ਨਹੀਂ ਦਿੰਦਾ। ਪੰਜਾਬ ਕਸ਼ਮੀਰ ਦੀਆਂ ਸਰਹੱਦਾਂ ਉੱਤੇ pakistan ਦੀ ਮਜ਼ਬੂਤੀ ਨੂੰ ਜਨਰਲ ਚੌਹਾਨ ਨੇ ਇੰਜ ਬਿਆਨਿਆ ਕਿ pakistan ਦੇ ਕੋਲ ਅੱਸੀ ਪ੍ਰਤੀਸ਼ਤ ਹਥਿਆਰ ਚੀਨ ਦੇ ਬਣੇ ਹੋਏ ਹਨ ਅਤੇ ਆ ਪਿਛਲੇ ਬੀਤੇ ਦਿਨਾਂ ਵਿੱਚ ਲੰਘੀ ਹੋਈ ਚਾਰ ਦਿਨਾਂ ਦੀ ਜੰਗ ਤੋਂ ਬਾਅਦ ਚੀਨ ਨੇ ਉਹਨਾਂ ਨੂੰ ਅਸਲੇ ਦੀ ਸਪਲਾਈ ਹੋਰ ਵੀ ਤੇਜ਼ ਕਰ ਦਿੱਤੀ ਹੈ ਅਤੇ pakistan ਕੋਲ ਜਿਹੜੇ ਹਥਿਆਰ ਹਨ ਉਹ ਬੜੇ ਕਾਰਗਰ ਅਤੇ ਵਧੀਆ ਹਨ, ਜਿਸ ਦਾ ਅਰਥ ਇਹ ਨਿਕਲਦਾ ਕਿ ਭਾਰਤ ਕੋਲ ਉਸ ਦੇ ਮੁਕਾਬਲੇ ਦੇ ਵਿੱਚ ਹਥਿਆਰ ਹੈ ਨਹੀਂ। ਜੇ ਭਾਰਤ ਦੇ ਹਵਾਈ ਫੌਜ ਦੀ ਕਾਰਗੁਜ਼ਾਰੀ ਦੀ ਗੱਲ ਕਰੀਏ, ਬੀਤੀ ਕੱਲ੍ਹ ਨੌ ਜੁਲਾਈ ਨੂੰ ਰਾਜਸਥਾਨ ਦੇ ਕਿਸੇ ਖੇਤਰ ਦੇ ਵਿੱਚ ਵੈਸੇ ਹੀ ਉੱਡਦਾ ਹੋਇਆ ਇਹਨਾਂ ਦਾ ਇੱਕ ਦੋ ਹਜ਼ਾਰ ਮਿਰਾਜ ਫਿਰ ਡਿੱਗ ਪਿਆ। ਉਹ ਦੋ ਸੀਟਰ ਜਹਾਜ਼ ਜਿਸ ਵਿੱਚ ਦੋ ਪਾਇਲਟ ਬੈਠੇ ਸਨ, ਉਹ ਦੋਵੇਂ ਮਾਰੇ ਗਏ। ਇਹ ਹਨ ਪੰਜਾਬ ਦੇ ਦੁਸ਼ਮਣ ਵਿਸ਼ਵ ਗੁਰੂ ਦੀ ਫੌਜ ਦੀ ਤਾਕਤ ਅਤੇ ਕਾਰਗੁਜ਼ਾਰੀ। ਦੱਸਣਾ ਇਸ ਲਈ ਜ਼ਰੂਰੀ ਸੀ, ਅਸੀਂ ਇਹਨਾਂ ਦੇ ਲਾਲ ਕਿਲ੍ਹੇ ਦੇ ਆਲੇ ਦੁਆਲੇ ਬੈਠਿਆਂ ਦੀਆਂ ਚੇਤਾਵਨੀਆਂ ਤੇ ਧਮਕੀਆਂ ਸੁਣ ਕੇ ਤ੍ਰਹਿੰਦੇ ਰਹਿੰਦੇ ਹਾਂ। ਭਾਰਤ ਬੜੀ ਵੱਡੀ ਤਾਕਤ ਹੈ, ਅਸੀਂ ਇਸ ਨਾਲ ਲੜ ਨਹੀਂ ਸਕਦੇ। ਹਰ ਵਕਤ ਇਸ ਦੇ ਅੱਗੇ ਹੱਥ ਜੋੜਨ ਦੀ ਆਦਤ ਪਈ ਹੋਈ ਹੈ, ਕਿਉਂਕਿ ਸਾਨੂੰ ਲੱਗਦਾ ਹੈ ਬੜਾ ਮਜ਼ਬੂਤ ਹੈ। ਮੈਂ ਤਾਂ ਇਹਨਾਂ ਦੀ ਮਜ਼ਬੂਤੀ ਦੀ ਉਹ ਗਿਰੀ ਜੋ ਨਾਰੀਅਲ ਵਾਂਗੂ ਕਿਸੇ ਖੋਲ ਦੇ ਵਿੱਚ ਲੁਕੀ ਹੋਈ, ਉਸ ਨੂੰ ਖੋਲ੍ਹ ਕੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਇਸ ਨਾਰੀਅਲ ਦੇ ਅੰਦਰ ਗਿਰੀ ਗੁਰੀ ਸੁੱਕ ਚੁੱਕੀ ਹੈ, ਪਾਣੀ ਪਹਿਲਾਂ ਹੀ ਹੈ ਨਹੀਂ, ਬਸ ਬਾਹਰੋਂ ਦੇਖਣ ਨੂੰ ਨਾਰੀਅਲ ਜ਼ਰੂਰ ਨਜ਼ਰ ਆਉਂਦਾ ਹੈ, ਜਿਸ ਦਾ ਤਾਜ਼ਾ ਸਬੂਤ ਜਨਰਲ ਚੌਹਾਨ ਦੇ ਬਿਆਨ ਹਨ। ਸਰੋਤੇ ਬਹੁਤ ਸਿਆਣੇ ਹਨ, ਤੁਸੀਂ ਰੋਜ਼ ਖਬਰਾਂ ਸੁਣਦੇ ਹੋ, ਕਈ ਸਾਲਾਂ ਤੋਂ ਤੁਸੀਂ ਦੇਖ ਰਹੇ ਹੋ ਕਿ pakistan ਨੂੰ ਰੋਜ਼ ਕਿੱਦਾਂ ਚੇਤਾਵਨੀਆਂ ਦਿੰਦੇ ਰਹੇ, pakistan ਦੇ ਉੱਤੇ ਕਬਜ਼ਾ ਕਰ ਲਵਾਂਗੇ, ਇਸ ਨੂੰ ਢਾਹ ਦਿਆਂਗੇ, ਇਸ ਨੂੰ ਅਖੰਡ ਭਾਰਤ ਵਿੱਚ ਸ਼ਾਮਲ ਕਰ ਲਵਾਂਗੇ। ਇਸ ਨੂੰ punjabi 'ਚ ਕਹਿੰਦੇ ਗਿੱਦੜ ਭਬਕੀਆਂ। ਪਰ ਜਨਰਲ ਇਹਨਾਂ ਦੇ ਕੀ ਕਹਿ ਰਹੇ ਨੇ? ਜਨਰਲ ਚੌਹਾਨ ਦਾ ਕਹਿਣਾ ਹੈ ਕਿ ਚੀਨ, ਬੰਗਲਾਦੇਸ਼ ਤੇ pakistan ਜੇ ਇਕੱਠੇ ਹੋ ਕੇ ਸਾਡੇ ਵਿਰੁੱਧ ਕਿਸੇ ਮੁਹਿੰਮ ਨੂੰ ਛੇੜ ਦਿੰਦੇ ਨੇ, ਸਾਡੇ ਵਾਸਤੇ ਇੱਕ ਬਹੁਤ ਗੰਭੀਰ ਤੇ ਵੱਡੀ ਚੁਣੌਤੀ ਖੜ੍ਹੀ ਹੋ ਜਾਵੇਗੀ, ਜਿਸ ਨੂੰ ਸੰਭਾਲਣਾ ਔਖਾ ਹੋ ਜਾਏਗਾ। ਜਨਰਲ ਅਨਿਲ ਚੌਹਾਨ ਤੋਂ ਪਹਿਲਾਂ ਜਿਹੜਾ ਪਿਛਲਾ ਸੀ ਡੀ ਐਫ ਜਨਰਲ ਸੀ, ਚੀਫ ਜਨਰਲ, ਜਿਨ੍ਹਾਂ ਦੀ ਹੈਲੀਕਾਪਟਰ ਕ੍ਰੈਸ਼ ਦੇ ਵਿੱਚ ਮੌਤ ਹੋ ਗਈ ਸੀ, ਜਿਸ ਦਾ ਨਾਮ ਸੀ ਬਿਪਿਨ ਰਾਵਤ, ਉਸਨੇ ਵੀ ਇਹ ਗੱਲ ਕਹੀ ਸੀ ਕਿ ਅਸੀਂ ਢਾਈ ਮਹਾਜਾਂ ਦੇ ਉੱਤੇ ਕਦੇ ਜੰਗ ਨਹੀਂ ਕਰ ਸਕਦੇ। ਉਹ ਚੀਨ ਅਤੇ pakistan ਨੂੰ ਦੋ ਮਹਾਜ ਮੰਨਦਾ ਸੀ ਅਤੇ ਬੰਗਲਾਦੇਸ਼ ਨੂੰ ਅੱਧਾ ਮਹਾਜ ਮੰਨਦਾ ਸੀ। ਪਰ ਜਿਸ ਤਰੀਕੇ ਬੰਗਲਾਦੇਸ਼ ਦੇ ਨਾਲ ਵੀ pakistan ਦੀ ਅਤੇ ਚੀਨ ਦੀ ਡੂੰਘੀ ਯਾਰੀ ਪੈ ਚੁੱਕੀ ਹੈ, ਇਹ ਮਹਾਜ ਤਿੰਨ ਬਣ ਚੁੱਕੇ ਹਨ। ਸ੍ਰੀਲੰਕਾ ਦੀ ਇਹਨਾਂ ਨਾਲ ਨਹੀਂ ਬਣਦੀ, ਉਹ ਵੀ ਭਾਰਤ ਦੀ ਮੁਖਾਲਫਤ ਦੇ ਉੱਤੇ ਖੜ੍ਹਾ ਹੈ। ਇਹ ਇੱਕ ਉਹ ਦੇਸ਼ ਹੈ ਜੋ ਚਾਰ ਦੇਸ਼ਾਂ ਦੇ ਵਿੱਚ ਘਿਰਿਆ ਹੋਇਆ ਤੇ ਇੱਕ ਵੀ ਦੇਸ਼ ਨਾਲ ਇਸ ਦੀ ਮਿੱਤਰਤਾ ਨਹੀਂ, ਇੱਕ ਵੀ ਦੇਸ਼ ਨਾਲ ਇਹਦੀ ਬਣਦੀ ਨਹੀਂ। ਚਾਰੇ ਦੇ ਚਾਰੇ ਇਸ ਦੇ ਦੁਸ਼ਮਣ ਹਨ, ਜਿਨ੍ਹਾਂ ਵਿੱਚੋਂ ਖਾਸ ਕਰਕੇ ਤਿੰਨ ਵੱਡੇ ਦੁਸ਼ਮਣ ਹਨ, pakistan, ਚੀਨ ਅਤੇ ਬੰਗਲਾਦੇਸ਼। ਅੰਦਰਲੀਆਂ ਸਮੱਸਿਆਵਾਂ ਨੂੰ ਜੋ ਸਰਹੱਦਾਂ ਦੇ ਅੰਦਰ ਅੰਦਰ ਹਨ ਭਾਰਤ ਦੇ ਅੰਦਰ, ਉਸ ਬਾਰੇ 'ਚ ਗੱਲ ਆਪਾਂ ਨਾ ਵੀ ਕਰੀਏ। ਜੇ ਬਾਹਰਲੀ ਸਥਿਤੀ ਖਤਰਨਾਕ ਹੈ ਤਾਂ ਜੇ ਬਾਹਰਲੀ ਸਥਿਤੀ ਕਿਸੇ ਖਤਰੇ ਦੇ ਵਿੱਚ ਪੈ ਜਾਂਦੀ ਹੈ ਤਾਂ ਫਿਰ ਅੰਦਰੂਨੀ ਸਮੱਸਿਆਵਾਂ ਹੋਰ ਵੀ ਖਤਰਨਾਕ ਸਾਬਤ ਹੋਣਗੀਆਂ। ਇਹ ਸਿਰਫ ਸਰਹੱਦੀ ਮੁੱਦਿਆਂ ਨਾਲ ਜੁੜੀ ਹੋਈ ਗੱਲ ਨਹੀਂ, ਇਹ ਕਿਸੇ ਫੌਜ ਦੀ ਅੰਦਰੂਨੀ ਮਨੋਦਸ਼ਾ ਦੀ ਗੱਲ ਹੈ। ਇਹ ਮਾਨਸਿਕ ਜੰਗ ਦਾ ਵੀ ਹਿੱਸਾ ਹੈ। ਜਦ ਫੌਜਾਂ ਦੇ ਜਰਨੈਲ ਇੰਨੀ ਬਹਾਦਰੀ ਭਰੇ ਬਿਆਨ ਆਪੇ ਹੀ ਦੇਣ ਲੱਗ ਪੈਣ, ਉਹ ਵੀ ਕਿਸੇ ਬਿਨਾਂ ਜੰਗ ਤੋਂ, ਤਾਂ ਵਿਸ਼ਵ ਗੁਰੂ ਦੀ ਤਾਕਤ ਅਤੇ ਅਰਥ ਵਿਵਸਥਾ ਦੀ ਔਕਾਤ ਸਾਹਮਣੇ ਆ ਜਾਂਦੀ ਹੈ। ਫੌਜ ਦੀ ਤਾਕਤ ਅੰਦਰੂਨੀ ਅਰਥ ਵਿਵਸਥਾ ਨਾਲ ਜੁੜੀ ਹੁੰਦੀ ਹੈ। ਖਜ਼ਾਨੇ ਮਜ਼ਬੂਤ ਹੋਣ ਤੇ ਫੌਜਾਂ ਮਜ਼ਬੂਤ ਹੁੰਦੀਆਂ ਹਨ। ਜੇ ਫੌਜ ਮਜ਼ਬੂਤ ਨਹੀਂ ਰਹੀ, ਭਾਰਤ ਦਾ ਖਜ਼ਾਨਾ ਮਜ਼ਬੂਤ ਨਹੀਂ। ਖਾਲਸਾ ਬੋਲਬਾਲਿਆਂ ਵਿੱਚ ਇਹ ਗੱਲ ਬੜੀ ਸੰਖੇਪ ਰੂਪ ਵਿੱਚ ਦੱਸੀ ਹੈ, ਦੇਗ ਤੇਗ ਫਤਿਹ। ਦੇਗ ਦਾ ਇਸ਼ਾਰਾ ਹੁੰਦਾ ਆਰਥਿਕਤਾ ਵੱਲ ਅਤੇ ਤੇਗ ਦਾ ਇਸ਼ਾਰਾ ਹੁੰਦਾ ਫੌਜ ਵੱਲ। ਜਿਸ ਕੌਮ ਕੋਲ, ਜਿਸ ਦੇਸ਼ ਕੋਲੇ ਦੋ ਚੀਜ਼ਾਂ ਤਕੜੀਆਂ ਹਨ, ਉਹ ਹਮੇਸ਼ਾ ਜੰਗ ਜਿੱਤਦੇ ਹਨ। ਤਾਂ ਹੀ ਦੇਗ ਤੇਗ ਫਤਿਹ ਕਿਹਾ। ਫਤਿਹ ਦਾ ਮਤਲਬ ਹੈ ਜਿੱਤਣਾ। ਜੇ ਭਾਰਤ ਦੀ ਫੌਜ ਅਤੇ ਅਰਥ ਵਿਵਸਥਾ ਇੰਨੀ ਹੀ ਤਕੜੀ ਹੈ, ਫਿਰ BRICS ਦੇਸ਼ਾਂ ਦੇ ਵਿੱਚ ਅਮਰੀਕਾ ਦੇ ਖਿਲਾਫ ਟਪੂਸੀਆਂ ਮਾਰਨ ਦਾ ਕੀ ਫਾਇਦਾ? ਇਸ ਦਾ ਅਰਥ ਹੈ ਰਾਹ ਜਾਂਦੀ ਹੈ ਲੜਾਈਏ ਤੂੰ ਮੇਰੇ ਘਰੇ ਆ, ਕਿਸੇ ਨੂੰ ਸੱਦ ਕੇ ਕਹਿਣਾ ਕਿ ਮੇਰੇ ਜੁੱਤੀਆਂ ਮਾਰ। ਭਾਰਤ ਦਾ ਬੇਸ਼ੱਕ ਦਾਅਵਾ ਹੈ ਕਿ ਸਾਡੀ ਸਾਲਾਨਾ ਜੀ ਡੀ ਪੀ ਜੀ ਚਾਰ ਪੰਜ ਟ੍ਰਿਲੀਅਨ ਹੈ। ਸੱਚਾਈ ਇਹ ਹੈ ਕਿ ਦੋ ਤੋਂ ਢਾਈ ਦੇ ਵਿੱਚ ਮੈਨੂੰ ਨਹੀਂ ਲੱਗਦੀ। ਜਿਸ ਅਮਰੀਕਾ ਵਰਗੇ ਦੇਸ਼ ਨਾਲ ਇਹ ਪੰਗੇ ਲੈ ਰਿਹਾ, ਉਸ ਦੇਸ਼ ਦੀ ਜੀ ਡੀ ਪੀ ਸਾਲ ਦੀ ਤੀਹ ਟ੍ਰਿਲੀਅਨ ਆ, ਜਿਸ ਵਿੱਚੋਂ ਪੰਜ ਟ੍ਰਿਲੀਅਨ ਅਮਰੀਕਾ ਇਕੱਲੀ ਫੌਜ ਦੇ ਉੱਤੇ ਹਰੇਕ ਸਾਲ ਖਰਚ ਕਰਦਾ ਹੈ। ਅਮਰੀਕਾ ਜਿੰਨਾ ਫੌਜ ਦੇ ਉੱਤੇ ਖਰਚ ਕਰਦਾ, ਉਸ ਦੇ ਅੱਧੇ ਪੈਸਿਆਂ ਜਿੰਨੀ ਭਾਰਤ ਦੀ ਜੀ ਡੀ ਪੀ ਹੈ। ਕਹਿੰਦੇ ਹੁੰਦੇ ਨੇ ਖਾਣੀ ਮੂੰਗਫਲੀ ਤੇ ਛੱਡਣੇ ਬਦਾਮਾਂ ਦੇ। ਛੱਡਣੇ ਕੀ ਨੇ, ਇਹ ਸ਼ਬਦ ਸੋਹਣਾ ਨਹੀਂ, ਇਸ ਕਰਕੇ ਮੈਂ ਬੋਲਿਆ ਨਹੀਂ। ਜਿਸ ਨਾਲ ਸਾਡੀ ਲੜਾਈ ਹੈ, ਸਾਨੂੰ ਉਸ ਬਾਰੇ ਪਤਾ ਤਾਂ ਹੋਵੇ ਕਿ ਇਹਦੀ ਅਸਲ ਔਕਾਤ ਕੀ ਹੈ, ਇਸ ਦੇ ਗੋਡਿਆਂ ਗਿੱਟਿਆਂ ਵਿੱਚ ਦਮ ਕਿੰਨਾ ਕੁ ਹੈ। ਦੇਸਾਂ ਵਿਦੇਸਾਂ ਵਿੱਚ ਨਿਹੱਥੇ ਲੋਕਾਂ ਦਾ ਘਿਰਾਓ ਕਰਕੇ ਪੈਸੇ ਦੇ ਕੇ ਬੰਦੇ ਮਰਵਾ ਛੱਡਣੇ, ਚੁੱਕ ਕੇ ਜੇਲ੍ਹਾਂ 'ਚ ਛੱਡ ਦੇਣੇ। ਜੇ ਇੰਨਾ ਕੁ ਕੰਮ ਇੱਕ ਏਡਾ ਵੱਡਾ ਮੁਲਕ ਕਰ ਰਿਹਾ ਹੈ, ਉਹ ਇੰਨਾ ਕੁ ਕੰਮ ਤਾਂ ਜੇਲ੍ਹਾਂ 'ਚ ਬੈਠੇ ਗੈਂਗਸਟਰ ਕਰ ਲੈਂਦੇ ਨੇ, ਉਹ ਇੰਨਾ ਕੁ ਕੰਮ ਤਾਂ ਚੰਬਲ ਦੇ ਡਾਕੂ ਕਰ ਲੈਂਦੇ ਸਨ, ਇੰਨਾ ਕੁ ਕੰਮ ਤਾਂ ਕਿਸ਼ਨਾ ਡਾਕੂ ਇਹ ਕੰਮ ਕਰ ਲੈਂਦਾ ਸੀ, ਜੱਗਾ ਡਾਕੂ ਇਹ ਕੰਮ ਕਰ ਲੈਂਦਾ ਸੀ। ਮੈਂ ਇਹਨਾਂ ਦੀ ਔਕਾਤ ਦਾ ਲੈਵਲ ਦੱਸ ਰਿਹਾ, ਪੱਧਰ ਦੱਸ ਰਿਹਾ। ਪੰਜਾਬ ਦੇ ਵਿੱਚ ਕੰਮ ਕਰਦੇ ਸਿੱਖ ਪੁਲਿਸ ਭਰਾਵਾਂ ਨੂੰ ਬੇਨਤੀ ਹੈ, ਐਵੇਂ ਭੂਏ ਹੋ ਹੋ ਕੇ ਇਸ ਦੇਸ਼ ਦੇ ਆਖੇ ਲੱਗ ਕੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਲਈ ਤੁਸੀਂ ਟਪੂਸੀਆਂ ਨਾ ਮਾਰਿਆ ਕਰੋ, ਸਿੱਖਾਂ ਤੇ ਝੂਠੇ ਕੇਸ ਪਾਉਣ ਲਈ ਟਪੂਸੀਆਂ ਨਾ ਮਾਰਿਆ ਕਰੋ। ਇਸ ਦੇਸ਼ ਨੇ ਢਹਿ ਜਾਣਾ ਹੈ। ਜਦ ਇਹ ਢਹਿ ਗਿਆ ਫਿਰ ਤੁਹਾਡਾ ਬਚਾਅ ਕੌਣ ਕਰੂ? ਕਿਉਂਕਿ ਤੁਹਾਡੀਆਂ ਲਿਸਟਾਂ ਬਾਹਰ ਬਣ ਰਹੀਆਂ ਨੇ, ਕੇਸ ਤੁਹਾਡੇ ਤੇ ਫਿਰ ਪੈਣਗੇ। ਉਸ ਨਾਲੋਂ ਬਿਹਤਰ ਨੇ ਆਪਾਂ ਪਹਿਲਾਂ ਥੋੜ੍ਹਾ ਜਿਹਾ ਸਾਈਡ ਤੇ ਹੋ ਕੇ ਰਹੀਏ, ਕਿਉਂਕਿ ਪੰਜਾਬ ਪੁਲਿਸ ਵਾਲੇ ਸਾਡੇ ਭਰਾ ਹਨ, ਉਹਨਾਂ ਨੂੰ ਸਲਾਹ ਦੇਣੀ ਸਾਡਾ ਫਰਜ਼ ਬਣਦਾ, ਕਿਉਂਕਿ ਉਹਨਾਂ ਦੀ ਮਜਬੂਰੀ ਹੈ, ਉਹਨਾਂ ਤਨਖਾਹ ਲੈਣੀ ਹੈ, ਉਹਨਾਂ ਨੂੰ ਹੁਕਮਾਂ ਅਨੁਸਾਰ ਕੰਮ ਕਰਨਾ ਪੈਂਦਾ ਹੈ। ਪਰ ਜਦ ਤੁਹਾਨੂੰ ਹੁਕਮ ਮਿਲਦਾ ਤਾਂ ਘੱਟੋ ਘੱਟ ਭਾਰਤ ਦੇ ਕਾਨੂੰਨ ਦੀਆਂ ਧਾਰਾਵਾਂ ਸਾਨੂੰ ਚੇਤੇ 'ਚ ਰੱਖਣੀਆਂ ਚਾਹੀਦੀਆਂ। ਵੱਡੇ ਅਫਸਰ ਨੂੰ ਦੱਸਿਆ ਕਰੋ ਵੀ ਇਹ ਕੰਮ ਜਿਹੜਾ ਗਲਤ ਹੈ ਅਸੀਂ ਨਹੀਂ ਕਰਦੇ ਭਾਈ। ਜੇ ਨੌਕਰੀ ਛੁੱਟ ਜਾਣ ਦਾ ਡਰ ਹੈ ਤਾਂ ਇਹ ਡਰ ਤਾਂ ਜੇ ਹਾਰਟ ਅਟੈਕ ਹੋ ਗਿਆ ਤਾਂ ਵੀ ਓਨਾ ਹੀ ਹੈ, ਕੋਈ ਖਤਰਨਾਕ ਮਾਰੂ ਬਿਮਾਰੀ ਲੱਗ ਗਈ ਤਾਂ ਵੀ ਓਨਾ ਹੀ ਹੈ। ਜਿਸ ਪਰਮੇਸ਼ਰ ਨੇ ਪੈਦਾ ਕੀਤਾ ਉਹਨੇ ਰੋਜ਼ੀ ਰੋਟੀ ਪਹਿਲਾਂ ਲਿਖੀ ਹੋਈ ਹੈ। ਸੱਚ ਦਾ ਸਾਥ ਦੇਣਾ ਜ਼ਰੂਰੀ ਹੈ। ਕੰਮ ਉਹੀ ਕਰਨੇ ਚਾਹੀਦੇ ਹਨ ਜਿਹੜੇ ਅਸਲ ਕਾਨੂੰਨ ਦੇ ਵਿੱਚ ਹਨ। ਜੇ ਕੋਈ ਕਾਨੂੰਨ ਹੀ ਇੱਦਾਂ ਦਾ ਬਣਾ ਦਿੱਤਾ ਕਿ ਇਹਦੇ ਸਿਰ ਤੇ ਪੱਗ ਹੈ, ਬਸ ਪੱਗ ਰੱਖਣੀ ਸਿਰ ਤੇ ਗੁਨਾਹ, ਇਹਨੂੰ ਚੁੱਕ ਕੇ ਜੇਲ੍ਹ 'ਚ ਸਿੱਟ ਦਿਓ, ਤਾਂ ਪੱਗਾਂ ਤੇ ਤੁਹਾਡੇ ਨਿਆਣਿਆਂ ਦੇ ਸਿਰ ਤੇ ਵੀ ਹੋਣਗੀਆਂ ਤੇ ਤੁਹਾਡੇ ਸਿਰ ਤੇ ਵੀ ਹਨ। ਖੈਰ, ਮੈਂ ਆਪਣੀ ਗੱਲ ਨੂੰ ਉਹ ਕਰਾਂ ਜਿਹੜੀ ਮੈਂ ਸ਼ੁਰੂ ਕੀਤੀ ਸੀ। ਭਾਰਤ ਦੀ ਫੌਜੀ ਤਾਕਤ ਤੇ ਆਰਥਿਕਤਾ ਬਾਰੇ ਆਪਾਂ ਤੁਹਾਨੂੰ ਦੱਸ ਦਿੱਤਾ ਹੈ ਕਿ ਇਹਨਾਂ ਦੇ ਖਜ਼ਾਨਿਆਂ ਦੇ ਵਿੱਚ ਤੇ ਇਹਨਾਂ ਦੀ ਫੌਜ ਦੇ ਵਿੱਚ ਕੀ ਚੱਲ ਰਿਹਾ ਹੈ। ਚੀਨ, ਬੰਗਲਾਦੇਸ਼ ਤੇ pakistan ਦਾ ਘੇਰਾ ਇਹਨਾਂ ਦੁਆਲੇ, ਉਸ ਬਾਰੇ ਤੁਸੀਂ ਵੀ ਜਾਣਦੇ ਹੋ। ਉਹ ਪੈਣਾ ਹੀ ਪੈਣਾ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਛੇ ਮਹੀਨਿਆਂ ਬਾਅਦ, ਦੋ ਸਾਲ ਬਾਅਦ ਇਹ ਪੈਣਾ ਹੀ ਪੈਣਾ। ਉਹ ਘੇਰਾ ਪੈਣ ਦੀ ਵਜ੍ਹਾ ਵੀ ਤੁਹਾਨੂੰ ਮੈਂ ਦੱਸਣ ਲੱਗਾ ਕੀ ਹੈ। ਦੁਨੀਆ ਦੇ ਹਾਲਾਤਾਂ ਨੂੰ ਥੋੜ੍ਹਾ ਜਿਹਾ ਹੰਗਾਲੀਏ। ਚੀਨ ਤਾਈਵਾਨ ਨੂੰ ਹੜੱਪਣ ਦੇ ਮੂਡ ਵਿੱਚ ਹੈ ਅਤੇ ਅਮਰੀਕਾ ਨੇ ਚੀਨ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਤਾਈਵਾਨ ਦੀ ਸੋਵਰੈਨਿਟੀ ਦੀ ਅਸੀਂ ਰਾਖੀ ਕਰਾਂਗੇ। ਅਮਰੀਕਾ ਦੇ ਬਿਆਨਾਂ ਦੀ ਸਪੋਰਟ ਯੂਰਪ ਦੇ ਵੱਡੀਆਂ ਦੇਸ਼ਾਂ ਤੇ ਵੱਡੀਆਂ ਫੌਜਾਂ ਤੇ ਵੱਡੀ ਆਰਥਿਕਤਾ ਵਾਲੇ ਸਾਰਿਆਂ ਦੇਸ਼ਾਂ ਨੇ ਉਹਨਾਂ ਦੀ ਹਾਂ 'ਚ ਹਾਂ ਮਿਲਾਈ ਹੈ, ਮਤਲਬ ਉਹ ਵੀ ਨਾਲ ਖੜ੍ਹੇ ਹਨ। ਉਹਨਾਂ ਤੋਂ ਇਲਾਵਾ ਜਾਪਾਨ ਵੀ ਉਹਨਾਂ ਦੇ ਖੇਮੇ 'ਚ ਖੜ੍ਹਾ ਹੈ, australia ਤੇ newzealand ਵੀ ਉਹਨਾਂ ਦੇ ਨਾਲ ਖੜ੍ਹੇ ਹਨ। ਇਹਨਾਂ ਵਿੱਚੋਂ ਇੱਕ ਵੀ ਦੇਸ਼ ਕੋਈ ਗਰੀਬ ਨਹੀਂ। ਤੇ ਚੀਨ ਵਾਲਿਆਂ ਦੇ ਖੇਮੇ ਦੇ ਦੇਸ਼ਾਂ ਦੇ ਵੀ ਨਾਂ ਤੁਹਾਨੂੰ ਦੱਸ ਦਿੰਦੇ ਹਾਂ, ਜਿਹੜੇ BRICS ਸੰਮੇਲਨ ਕਰਦੇ ਫਿਰਦੇ ਸਨ, ਜਿਨ੍ਹਾਂ ਵਿੱਚ ਭਾਰਤ ਹੈ, ਜਿਸ ਦਾ ਸਟੈਂਡ ਹੀ ਕੋਈ ਨਹੀਂ। ਜਿਹੜਾ ਚੂਹੇ ਦੇ ਹਿੱਲਣ ਨਾਲ ਥੋੜ੍ਹੀ ਜਿਹੀ ਕਿਤੇ ਆਵਾਜ਼ ਆਵੇ ਤਾਂ ਉਸ ਨੂੰ ਵੀ ਭਾਰਤੀ ਚੈਨਲਾਂ ਦੇ ਵਿੱਚ ਉਭਾਰ ਕੇ ਦੱਸਦਾ ਹੈ ਕਿ ਕੋਈ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ। ਅਮਰੀਕਾ ਦੇ ਖੇਮੇ ਚੋਂ ਮੈਂ ਇੱਕ ਦੇਸ਼ ਭੁੱਲ ਗਿਆ, ਨਾਰਥ ਕੋਰੀਆ ਤੇ ਸਾਊਥ ਕੋਰੀਆ ਹੈ ਨਾ, ਸਾਊਥ ਕੋਰੀਆ ਵੀ ਜਾਪਾਨ ਦੇ ਨਾਲ ਭਾਵ ਅਮਰੀਕਾ ਦੇ ਖੇਮੇ 'ਚ ਖੜ੍ਹਾ ਹੈ। ਜਦ ਤਾਈਵਾਨ ਦੀ ਸਪੋਰਟ ਹੋਵੇਗੀ ਤਾਂ ਉਹਨੂੰ ਕੁਦਰਤੀ ਅਮਰੀਕਾ ਵਾਲੇ ਪਾਸੇ ਖੜਨਾ ਪੈਣਾ ਹੈ। ਜੇ ਚੀਨ ਨੇ ਤਾਈਵਾਨ ਉੱਤੇ ਹਮਲਾ ਕੀਤਾ ਤਾਂ ਇਹ ਜੰਗ ਸੰਸਾਰ ਪੱਧਰ ਦੇ ਉੱਤੇ ਉਸ ਲੈਵਲ ਦੀ ਛਿੜ ਪੈਣੀ ਹੈ। ਆ ਕੁਝ ਦਿਨ ਪਹਿਲਾਂ ਤੋਂ ਤਾਈਵਾਨ ਵੱਲੋਂ ਦਸ ਦਿਨਾਂ ਵਾਸਤੇ ਬਾਈ ਹਜ਼ਾਰ ਫੌਜ ਦੀ ਮੌਕ ਡਰਿਲ ਸ਼ੁਰੂ ਕੀਤੀ ਹੋਈ ਹੈ, ਕਿਉਂਕਿ ਖਤਰਾ ਸਿਰ ਤੇ ਮੰਡਰਾ ਰਿਹਾ ਹੈ ਕਿ ਚੀਨ ਕਿਸੇ ਵੇਲੇ ਵੀ ਹਮਲਾ ਕਰ ਸਕਦਾ ਹੈ। ਤਾਈਵਾਨ ਉੱਤੇ ਹਮਲੇ ਦਾ ਮਤਲਬ ਹੈ ਅਮਰੀਕਾ, canada ਅਤੇ ਯੂਰਪੀ ਦੇਸ਼ਾਂ ਸਣੇ newzealand, ਜਾਪਾਨ, ਕੋਰੀਆ ਅਤੇ australia ਸਾਰਿਆਂ ਵੱਲੋਂ ਹਿਲਜੁਲ ਹੋਵੇਗੀ। ਇਸ ਹਿਲਜੁਲ ਦਾ ਅਰਥ ਹੈਗਾ ਨਿਊ ਵਰਲਡ ਆਰਡਰ। ਇਸ ਹਿਲਜੁਲ ਦੇ ਨਿਊ ਵਰਲਡ ਆਰਡਰ ਦੇ ਵਿੱਚ ਕਈ ਦੇਸ਼ ਟੁੱਟਣੇ ਨੇ, ਕਈ ਨਵੇਂ ਦੇਸ਼ ਬਣਨੇ ਨੇ, ਸਮੇਤ khalistan. ਚੀਨ ਦੇ ਖੇਮੇ ਦੇ ਵਿੱਚ ਖੜ੍ਹਾ ਹੈ ਰੂਸ, ਈਰਾਨ, ਉੱਤਰੀ ਕੋਰੀਆ, ਵੈਨਜ਼ੂਏਲਾ, ਬੈਲਾਰੂਸ ਤੇ ਕੁਝ ਅਫਰੀਕੀ ਦੇਸ਼ ਹਨ। ਚੀਨੀ ਖੇਮੇ ਦੇ ਵਿੱਚ pakistan ਵੀ ਖੜ੍ਹਾ ਹੈ, ਪਰ pakistan ਖੁੱਲ੍ਹ ਕੇ ਅਮਰੀਕਾ ਦੇ ਵਿਰੋਧ ਵਿੱਚ ਕੁਝ ਨਹੀਂ ਬੋਲਦਾ, ਭਾਵੇਂ ਕਿ ਉਸਨੇ ਵੀ BRICS ਵਿੱਚ ਜਾਣ ਲਈ ਅਰਜ਼ੀ ਦਿੱਤੀ ਹੋਈ ਹੈ। ਮੈਨੂੰ ਮੇਰੇ ਰਾਜਨੀਤਿਕ ਵਿਸ਼ਲੇਸ਼ਣ ਵਿੱਚ ਉੱਭਰਦੇ ਹੋਏ ਖਦਸ਼ੇ ਜ਼ਾਹਰ ਕਰਦੇ ਹਨ, ਜੇ pakistan ਖੁੱਲ੍ਹ ਕੇ BRICS ਵਿੱਚ ਜਾ ਕੇ ਚੀਨ ਵਾਲੇ ਪਾਸੇ ਜਾ ਕੇ ਸਿੱਧੀ ਅਮਰੀਕਾ ਦੇ ਖਿਲਾਫ ਕਰੇਗਾ ਤਾਂ ਭਾਰਤ ਦੇ ਨਾਲ pakistan ਦਾ ਟੁੱਟਣਾ ਵੀ ਤੈਅ ਹੈ। ਇਹ ਮੇਰਾ ਨਜ਼ਰੀਆ ਹੈ, ਮੇਰਾ ਵਿਸ਼ਲੇਸ਼ਣ ਹੈ, ਕਿਉਂਕਿ pakistan ਦੀ ਸਾਰੀ ਖੇਡ ਚੀਨ ਵਾਲੇ ਪਾਸਿਓਂ ਵੀ ਆ ਤੇ ਅਮਰੀਕਾ ਵਾਲੇ ਪਾਸਿਓਂ ਵੀ ਆ। ਆ ਥੋੜ੍ਹੇ ਦਿਨ ਹੀ ਪਹਿਲਾਂ, ਕੁਝ ਹਫ਼ਤੇ ਪਹਿਲਾਂ ਚਾਲੀ ਬਿਲੀਅਨ ਅਮਰੀਕਾ ਵਾਲੇ ਪਾਸਿਓਂ ਮਿਲਿਆ ਸੀ। ਜੇ ਅਮਰੀਕਾ ਦੇ ਖਿਲਾਫ pakistan ਹਿਲਜੁਲ ਕਰੇਗਾ, ਉਸਨੇ ਸੰਘ ਵਿੱਚ ਅੰਗੂਠਾ ਦੇ ਦੇਣਾ, ਕਿਸ਼ਤਾਂ ਤਾਰ, ਸਾਡੇ ਪੈਸੇ ਮੋੜ। ਫਿਰ pakistan ਦੀ ਸਥਿਤੀ ਹੋਰ ਵੀ ਗੰਭੀਰ ਹੋ ਜਾਣੀ। pakistan ਵੀ ਕਸੂਤਾ ਹੀ ਫਸਿਆ, ਜਿਵੇਂ ਭਾਰਤ ਕਸੂਤਾ ਫਸਿਆ, pakistan ਆਪਣੇ ਆਪ ਵਿੱਚ ਕਸੂਤਾ ਫਸਿਆ ਹੋਇਆ। ਇਸ ਵਿੱਚ ਜਿਹੜੀ ਬਹੁਤ ਵੱਡੀ ਗੁੰਝਲਦਾਰ ਗੱਲ ਹੈ ਉਸ ਨੂੰ ਆਪਾਂ ਸਮਝੀਏ। ਸਾਡੀ ਚੁੱਪ ਸ਼ਬਦਾਂ ਦੇ ਵਿੱਚ ਸਪੋਰਟ ਚੀਨ ਵੀ ਕਰ ਰਿਹਾ ਹੈ ਅਤੇ ਖੁੱਲ੍ਹੇਆਮ ਸਪੋਰਟ ਅਮਰੀਕਾ ਕਰ ਰਿਹਾ ਹੈ, ਫਾਈਵ ਆਈ ਕਰ ਰਹੇ ਹਨ, ਉਹ ਵੀ ਖੁੱਲ੍ਹੇਆਮ ਚੁੱਪ ਸ਼ਬਦਾਂ ਵਿੱਚ ਹੀ ਹਨ, ਪਰ ਰੈਫਰੈਂਡਮ ਦੇ ਮਾਮਲੇ ਦੇ ਵਿੱਚ ਉਹ ਸਪੋਰਟ ਸਾਹਮਣੇ ਸੰਸਾਰ ਨੂੰ ਦਿਸਦੀ ਹੈ। ਜੇ ਨਵੇਂ ਵਰਲਡ ਆਰਡਰ ਦੇ ਵਿੱਚ khalistan ਇਹਨਾਂ ਦੇਸ਼ਾਂ ਦੀ ਵਜ੍ਹਾ ਕਰਕੇ ਬਣਦਾ ਹੈ, ਅਮਰੀਕਾ ਜਾਂ ਯੂਰਪੀਅਨ ਦੇਸ਼ਾਂ ਦੀ ਵਜ੍ਹਾ ਕਰਕੇ, ਤਾਂ ਸਾਡਾ ਖੇਮਾ ਵੀ ਅਮਰੀਕਾ ਵਾਲੇ ਪਾਸੇ ਉਲਰੇਗਾ। ਜੇ khalistan ਦਾ ਧੜਾ ਅਮਰੀਕਾ ਦੇ ਵਿੱਚ ਜਾ ਵੜਦਾ ਹੈ, ਫਿਰ ਭਾਰਤੀ ਉਪ ਮਹਾਂਦੀਪ, pakistan ਸਣੇ ਸਾਰਾ ਕੁਛ, ਇਹਨਾਂ ਦੀ ਸਥਿਤੀ ਬਿਲਕੁਲ ਬਦਲ ਜਾਣੀ ਹੈ। ਕੁਝ ਸ਼ਬਦ ਹੁੰਦੇ ਹਨ ਉਹ ਜੋ ਕੱਢਣੇ ਜ਼ਰੂਰੀ ਨਹੀਂ ਹੁੰਦੇ, ਕਿਉਂਕਿ ਸ਼ਬਦ ਕਹਿੰਦੇ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕੱਢਾਂ। ਬਹੁਤੀ ਵਾਰ ਸੱਚ ਨੂੰ ਚੁੱਪ ਸ਼ਬਦਾਂ ਵਿੱਚ ਹੀ ਕਹਿਣਾ ਪੈਂਦਾ। ਸਾਡੇ ਖਿੱਤੇ ਦੇ ਉੱਤੇ ਕਾਬਜ਼ ਹੈਗਾ ਭਾਰਤ, ਸਾਡੀ ਗੱਲ ਘੁੰਮ ਘੁਮਾ ਕੇ ਇਹਦੇ ਉੱਤੇ ਆਉਣੀ ਹੈ। ਇਸ ਬਾਰੇ ਥੋੜ੍ਹਾ ਜਿਹਾ ਵਿਸ਼ਲੇਸ਼ਣ ਕਰਨਾ ਜ਼ਰੂਰੀ ਹੈ ਜੋ BRICS ਨਾਲ ਜੁੜਿਆ ਹੋਇਆ ਹੈ। ਜੋ ਤਾਈਵਾਨ ਦੇ ਮਸਲੇ ਦੇ ਉੱਤੇ ਅਤੇ ਰੂਸ ਯੂਕਰੇਨ ਦੇ ਮਸਲੇ ਦੇ ਉੱਤੇ ਦੋ ਵੱਡੇ ਧੜੇ ਹਨ। ਸਿੱਧੇ ਸ਼ਬਦਾਂ ਦੇ ਵਿੱਚ ਪੂਰਬ ਅਤੇ ਪੱਛਮ ਦੇ ਵਿੱਚ ਇੱਕ ਵੱਡੀ ਲਕੀਰ ਖਿੱਚੀ ਗਈ ਹੈ। ਥੋੜ੍ਹੇ ਬਹੁਤੇ ਸਥਿਰ ਉਹੀ ਰਹਿ ਸਕਣਗੇ ਜਿਹੜੇ ਖੱਬੇ ਜਾਂ ਸੱਜੇ ਪਾਸੇ ਚੱਲ ਜਾਣਗੇ। ਜਿਹੜੇ ਵਿੱਚ ਵਿਚਾਲੇ ਭਾਰਤ ਵਾਂਗ ਟਪੂਸੀਆਂ ਮਾਰਨਗੇ, ਦੋਵਾਂ ਪਾਸਿਆਂ ਤੋਂ ਕੁੱਟ ਖਾਣਗੇ। Punjabi 'ਤੇ ਇੱਕ ਕਹਾਵਤ ਹੈ, ਕਹਿੰਦੇ ਨੇ ਜਾਂ ਸੌ ਗੰਢੇ ਖਾ ਲੈ ਜਾਂ ਸੌ ਛਿੱਤਰ ਖਾ ਲੈ। ਇਹ ਕਿਸੇ ਨੂੰ ਸਜ਼ਾ ਸੁਣਾਈ ਗਈ ਸੀ, ਉਹਦੇ ਲਈ ਇੱਕ ਆਪਸ਼ਨ ਰੱਖੀ ਸੀ, ਜਾਂ ਸੌ ਗੰਢੇ ਖਾ ਲਾ ਜਾਂ ਤੇਰੇ ਸੌ ਛਿੱਤਰ ਵੱਜਣਗੇ। ਉਸਨੇ ਸੋਚਿਆ ਛਿੱਤਰ ਕੀ ਖਾਣੇ, ਗੰਢੇ ਖਾ ਲੈਂਦੇ ਹਾਂ। ਇੱਕ ਖਾਧਾ, ਦੋ ਖਾਧਾ, ਤਿੰਨ ਖਾਧੇ, ਚਾਰ, ਪੰਜ। ਜਦੋਂ ਪੰਜ ਗੰਢੇ ਖਾ ਗਿਆ, ਕੜਤਣ ਇੰਨੀ ਕੁ ਜ਼ਿਆਦਾ ਚੜ੍ਹ ਗਈ। ਉਸਨੇ ਸੋਚਿਆ ਛੱਡੋ ਯਾਰ, ਇਹ ਕਿੱਥੇ ਖਾ ਹੋਣੇ ਆ, ਛਿੱਤਰ ਹੀ ਖਾ ਲਓ। ਕਹਿੰਦਾ ਜੀ ਛਿੱਤਰ ਮਾਰ ਲਓ। ਜਦੋਂ ਛਿੱਤਰ ਸੱਤ ਅੱਠ ਵਜੇ, ਕਹਿੰਦਾ ਯਾਰ ਇਹ ਤੇ ਮੇਰਾ ਸਿਰ ਪੋਲਾ ਹੋ ਚੱਲਿਆ, ਇਹ ਵੀ ਨਹੀਂ ਖਾ ਹੋਣੇ, ਮੈਂ ਗੰਢੇ ਹੀ ਖਾ ਲੂੰ। ਉਹਨੇ ਤਿੰਨ ਚਾਰ ਗੰਢੇ ਫੇਰ ਖਾ ਕੇ ਕਹਿੰਦਾ ਨਹੀਂ, ਛਿੱਤਰ ਹੀ ਮਾਰ ਲਓ। ਕਹਿਣ ਦਾ ਭਾਵ ਉਹਨੇ ਹੌਲੀ ਹੌਲੀ ਸੌ ਗੰਢਾ ਵੀ ਖਾ ਲਿਆ ਤੇ ਹੌਲੀ ਹੌਲੀ ਸੌ ਛਿੱਤਰ ਵੀ ਖਾ ਲਿਆ। ਇਹ ਸਥਿਤੀ ਭਾਰਤ ਦੀ ਹੈ, ਇਹ ਬਣਨੀ ਹੈ। ਇਹ ਮੈਂ ਕੋਈ ਮਜ਼ਾਕ ਨਹੀਂ ਕਰ ਰਿਹਾ, ਨਾ ਮੈਂ ਕਿਸੇ ਦਾ ਮੌਜੂਦ ਆ ਰਿਹਾ। ਇਹ ਉਹ ਸਥਿਤੀ ਹੈ ਜੋ ਕੰਧ ਤੇ ਲਿਖੀ ਹੋਈ ਹਰ ਇੱਕ ਨੂੰ ਦਿਸਦੀ ਹੈ। ਮੇਰੀ ਗੱਲ ਦਾ ਲਹਿਜ਼ਾ ਪੇਂਡੂ ਸ਼ਬਦਾਂ ਦੀ ਸਹਿਜਤਾ ਅਤੇ ਸਰਲਤਾ ਦੇ ਨਾਲ ਜੁੜਿਆ ਹੋਇਆ ਹੈ, ਤਾਂ ਕਿ ਸਾਡੇ ਵੀਰ ਮੇਰੀ ਗੱਲ ਨੂੰ ਛੇਤੀ ਪਕੜ ਬਣਾਉਣ, ਛੇਤੀ ਸਮਝ ਲੈਣ। ਇਸ ਵਕਤ ਤਾਈਵਾਨ, ਯੂਕਰੇਨ, ਮਿਡਲ ਈਸਟ ਅਤੇ ਅਫਰੀਕਾ ਸਾਰੇ ਹੀ ਇਸ ਜੰਗ ਦੇ ਮੋਹਰੇ ਬਣੇ ਹੋਏ ਹਨ। ਭਾਰਤ ਅਮਰੀਕਾ ਦੇ ਖਿਲਾਫ BRICS ਵਿੱਚ ਵੀ ਚਲੇ ਜਾਂਦਾ ਹੈ। ਜੈ ਸ਼ੰਕਰ ਨੂੰ ਅਮਰੀਕਾ ਭੇਜ ਕੇ ਉੱਥੋਂ ਵੀ ਝਿੜਕਾਂ ਖਾ ਆਉਂਦਾ ਹੈ। ਉਹੀ ਜਿਹੜੀ ਮੈਂ ਗੰਢਿਆਂ ਵਾਲੀ ਗੱਲ ਦੱਸੀ, BRICS ਵਿੱਚ ਡਾਲਰ ਦੇ ਖਿਲਾਫ ਡਾਲਰ ਨੂੰ ਪਟੜੀ ਤੋਂ ਲਾਹੁਣ ਲਈ, ਡਾਲਰ ਦੀ ਡੀਰੀਅਲਾਈਜੇਸ਼ਨ ਕਰਨ ਵਾਸਤੇ ਚੀਨੀ ਜੁਆਨ ਅੰਗੜਾਈਆਂ ਭਰਦਾ, BRICS ਮੁਦਰਾ ਉਹਦੇ ਵੱਲ ਡੇਲੇ ਪਾੜ ਪਾੜ ਅਮਰੀਕੀ ਅਰਥ ਵਿਵਸਥਾ ਵੱਲ ਝਾਕ ਰਹੀ ਹੈ। ਗੱਲ ਨੂੰ ਸਮਾਪਤ ਕਰਨ ਤੋਂ ਪਹਿਲਾਂ ਇੱਕ ਗੁਜ਼ਾਰਿਸ਼, ਇੱਕ ਬੇਨਤੀ ਆਪ ਜੀ ਨੂੰ ਕਰਦੇ ਹਾਂ ਕਿ ਵੱਧ ਤੋਂ ਵੱਧ ਸ਼ੇਅਰ ਕਰੋ। ਜਿਨ੍ਹਾਂ ਨੇ subscribe ਨਹੀਂ ਕੀਤਾ ਉਹ subscribe ਵੀ ਕਰੋ। ਇਹੀ ਅਸਲ ਤੁਹਾਡਾ ਸਹਿਯੋਗ ਹੈ। ਸੰਸਾਰ ਜੰਗ ਲੱਗਣ ਲਈ ਕਈ ਬਹਾਨੇ ਮੌਜੂਦ ਹਨ, ਪਰ ਜੰਗ ਛਿੜਨ ਲਈ ਸਿਰਫ BRICS ਬ੍ਰਿਗੇਡ ਦੀ ਨਵੀਂ ਮੁਦਰਾ ਦਾ ਇੱਕ ਨਵੀਂ ਬੈਂਕ ਚਿੰਗਾੜੀ ਲਾਉਣ ਲਈ ਕਾਫੀ ਹੈ। ਕੱਲ੍ਹ khalistan ਵਿੱਚ ਦੁਬਾਰਾ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ। ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।